ਫੋਕਲ ਪੁਆਇੰਟ ਸੰਗਰੂਰ ਤੋਂ ਲੋਹੜੀ ਵਾਲੇ ਦਿਨ ਅਚਾਨਕ ਚਾਰ ਨਾਬਾਲਗ ਬੱਚਿਆਂ ਦੇ ਇਕੱਠਿਆਂ ਲਾਪਤਾ ਹੋ ਜਾਣ ਤੇ ਇਲਾਕੇ ਵਿੱਚ ਸਨਸਨੀ ਫੈਲ ਗਈ, ਜਿਸ ਤੋਂ ਬਾਅਦ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਤੇ ਉਹਨਾਂ ਦੇ ਲਾਪਤਾ ਹੋਣ ਦੀ ਐਫ ਆਈ ਆਰ ਦਰਜ ਕਰਵਾਈ ਗਈ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ sartajsingh chahal ਵੱਲੋਂ ਗੁੰਮ ਹੋਏ ਨਾਬਾਲਗ ਬੱਚਿਆਂ ਦੀ ਭਾਲ ਕਰਨ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ, ਜਿਨ੍ਹਾਂ ਵੱਲੋਂ ਟੈਕਨੀਕਲ ਤਰੀਕੇ ਦੇ ਨਾਲ ਲਾਪਤਾ ਹੋਏ ਬੱਚਿਆਂ ਦੀ ਭਾਲ ਸ਼ੁਰੂ ਕੀਤੀ ਤੇ ਮਹਿਜ਼ ਸੱਠ ਘੰਟਿਆਂ ਵਿੱਚ ਸ਼੍ਰੀ ਗੰਗਾਨਗਰ ਰਾਜਸਥਾਨ ਤੋਂ ਉਹਨਾਂ ਨੂੰ ਟਰੇਸ ਕਰਕੇ ਸਹੀ ਸਲਾਮਤ ਵਾਰਸਾਂ ਦੇ ਹਵਾਲੇ ਕੀਤਾ ਗਿਆ। ਇਸ ਮਾਮਲੇ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸਪੀ ਨਵਰੀਤ ਸਿੰਘ ਵਿਰਕ ਨੇ ਕੀ ਕੁਝ ਅਹਿਮ ਖੁਲਾਸੇ ਕੀਤੇ, ਆਓ ਤੁਸੀਂ ਵੀ ਸੁਣੋ।
ਮਾਈਨਰ ਬੱਚੇ ਸੀਗੇ ਚਾਰ, ਇਹ ਮਿਸਪਲੇਸ ਹੋ ਗਏ ਸੀਗੇ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸੀਗਾ ਕਿ ਸ਼ਾਇਦ ਅੱਜ ਲੋਹੜੀ ਹੈ ਤੇ ਲੋਹੜੀ ਮੰਗਣ ਗਏ ਹੋਣਗੇ ਤੇ ਲੋਹੜੀ ਕਰਕੇ ਸ਼ਾਇਦ ਲੇਟ ਹੋ ਗਏ। ਤੇ ਉਸ ਤੋਂ ਬਾਅਦ ਜਦੋਂ ਗਿਆਰਾਂ ਬਾਰਾਂ ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਆਉਣਗੇ, ਨਹੀਂ ਆਏ, ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉਦੋਂ ਤੇਰਾਂ ਤਰੀਕ ਨੂੰ ਨਹੀਂ ਦਿੱਤੀ। ਚੌਦਾਂ ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ ਵਨ 'ਚ ਤੰਨੂ ਸ਼ਾਹ ਇੱਕ ਹੈਗਾ ਮਾਈਗ੍ਰੈਂਟ ਲੇਬਰ, ਉਹਨੇ ਇਤਲਾਹ ਦਿੱਤੀ। ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ। ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ 'ਚ ਸਰਤਾਜ ਚਹਿਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ, ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀਆਈਏ ਤੇ ਸਿਟੀ ਵਨ ਤੇ ਐਸਐਚਓ ਸਦਰ ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ। ਐਫ ਆਈ ਆਰ ਦਰਜ ਕਰ ਦਿੱਤੀ ਗਈ ਇੱਕ ਸੌ ਚਾਲੀ ਬੀ ਐਨ ਐਸ ਪਾਰਟ ਤਿੰਨ ਦੇ ਤਹਿਤ। ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟਰੇਸ ਹੋਏ। ਇਹ ਗੰਗਾ ਨਗਰ ਕਿਸੇ ਤਰ੍ਹਾਂ ਚਲੇ ਗਏ ਸੀ। ਬਾਕੀ ਸਾਰਾ ਪਾਰਟ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਇਹ ਤਾਂ ਕਹਿੰਦੇ ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ, ਕਿਵੇਂ ਗਏ ਸੀਗੇ। ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ ਤੇ ਇੱਥੇ ਲੈ ਕੇ।
ਸਰ, ਸਾਰੇ ਇਕੱਠੇ ਗਏ ਸੀ ਇਹ?
ਹਾਂਜੀ, ਚਾਰੇ ਇਕੱਠੇ ਗਏ ਸੀ।
ਸਰ, ਕਿਸੇ ਟ੍ਰੇਨ ਤੇ ਚੜ੍ਹ ਗਏ ਜਾਂ ਕਿਸੇ ਕਿਸ ਤਰੀਕੇ ਨਾਲ?
ਹਾਲੇ ਇੱਥੋਂ ਇਹ ਪਤਾ ਲੱਗਾ ਵੀ ਇੱਥੋਂ ਧੂਰੀ ਚੜ੍ਹ ਗਏ, ਜੋ ਇਹ ਦੱਸ ਰਹੇ, ਪਰ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ। ਇੱਥੋਂ ਧੂਰੀ ਚਲੇ ਗਏ, ਧੂਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਈ, ਉਹਦੇ ਤੇ ਚੜ੍ਹ ਗਏ। ਕਿਵੇਂ ਚਲੇ ਗਏ, ਕਿਉਂ ਚਲੇ ਗਏ, ਇਹ ਸਾਰੀ ਗੱਲ ਹਲੇ ਇੱਕ ਵਾਰੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ।
ਕਿਵੇਂ ਸੰਗਰੂਰ ਇੱਥੋਂ ਇਹ ਹੈ, ਕਿੱਥੋਂ ਦੇ ਰਹਿਣ ਵਾਲੇ ਸੀ ਬੱਚੇ?
ਤੇ ਇਹ ਸਾਰੇ ਇੱਥੇ ਹੀ ਫੈਕਟਰੀ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੱਕ ਹੈਗਾ ਆਪਣਾ ਸਿਬੀਆ ਅਹ ਪਿੰਡ 'ਚ ਰਹਿੰਦਾ ਲੇਬਰਰ, ਤੇ ਬਾਕੀ ਫੋਕਲ ਪੁਆਇੰਟ ਏਰੀਏ ਦੇ ਨੇ ਸੁਨਾਮ ਰੋਡ ਸੰਗਰੂਰ। ਤੇ ਮਤਲਬ ਕ- ਅਹ ਕਾਫੀ ਵੇਖੋ ਪੁਲਿਸ ਲਈ ਹੈਡੇਕ ਹੋ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗ੍ਰੈਂਟ ਦੇ ਨੇ, ਚਾਹੇ ਕਿਸੇ ਵੱਡੇ ਘਰ ਦੇ ਨੇ, ਤੇ ਅਹ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਜ਼ ਹੋ ਜਾਂਦਾ ਜਦੋਂ ਇਹੋ ਜਿਹੀ ਕੋਈ ਇਨਸੀਡੈਂਟ ਹੋ ਜਾਂਦਾ।
ਇਹ ਫਿਰ ਧੂਰੀ ਤੱਕ ਪੈਦਲ ਨਿਕਲੇ ਜਾਂ ਕੋਈ ਕਿਸੇ ਚੀਜ਼ ਉੱਪਰ ਨਿਕਲੇ?
ਮਤਲਬ ਉਹੀ ਫਿਰ ਕੈਮਰਾਜ਼ ਦੀ ਹੈਲਪ ਲੈ ਕੇ ਤੇ ਇਹ ਸਾਰੀਆਂ ਗੱਲਾਂ ਪੈਦਲ ਹੀ ਗਏ ਆ, ਧੂਰੀ ਤੱਕ ਪੈਦਲ ਨਹੀਂ ਗਏ। ਇੱਥੋਂ ਧੂਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਹੈ, ਉਸ ਤੋਂ ਬਾਅਦ ਫੇਰ ਟ੍ਰੇਨ ਅੱਗੋਂ ਗੰਗਾ ਨਗਰ ਦੀ ਫੜ ਲਈ ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ ਚ ਮਤਲਬ ਦੋ ਤਿੰਨ ਦਿਨ ਸੌਂ ਕੇ ਨਹੀਂ ਵੇਖਿਆ ਤੇ ਜਾ ਕੇ ਰਿਕਵਰ ਕਰਕੇ ਲਿਆਂਦੇ ਆ।
ਸਰ, ਚਾਰ ਬੱਚੇ ਗਏ ਸੀ, ਚਾਰੇ ਚਾਰ ਹੀ ਮਿਲ ਗਏ?
ਹਾਂ, ਚਾਰੇ ਮਿਲ ਗਏ ਜੀ।
ਕਿਸੇ ਵਿਅਕਤੀ ਕੋਲੋਂ ਮਿਲੇ ਨੇ ਜਾਂ ਕਿਸ ਤਰ੍ਹਾਂ?
ਨਹੀਂ, ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਮ ਕਰ ਰਹੇ ਸੀ ਇੱਧਰ ਉੱਧਰ, ਉੱਥੋਂ ਮਿਲੇ ਨੇ। ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਵੀ ਕੋਈ ਵਰਗਲਾ ਕੇ ਲੱਗਿਆ ਕਿ ਆਪੇ ਗਿਆ।
ਇਹਨਾਂ ਦੇ ਮਾਪੇ ਨੂੰ ਇਤਲਾਹ ਦੇ ਦਿੱਤੀ?
ਹਾਂਜੀ।
ਇਹਨਾਂ ਦੇ ਮਾਪੇ ਨੂੰ ਇਤਲਾਹ ਦੇ ਦਿੱਤੀ?
ਹਾਂਜੀ ਹਾਂਜੀ ਮਾਂ-ਬਾਪ ਨੂੰ ਬੁਲਾ ਲਿਆ, ਮਾਂ-ਬਾਪ ਵੀ ਬਾਹਰ। ਅੱਜ ਅੱਜ ਲੈ ਕੇ ਆਉਂਦੇ, ਸਵੇਰੇ ਲੈ ਕੇ ਆਉਂਦੇ।
के दिन नपत्ता हुआ था, लोरी मांगते मांगते नपत्ता हुआ था, पता नहीं किधर गंगानगर चला गया था। पुलिस वाले ढूंढ करके लाए हैं, लब करके लाए हैं।
ਡਾਂਟਿਆ ਵੀ ਸੀ ਇਹਨਾਂ ਨੂੰ ਪਹਿਲਾਂ ਬੱਚਿਆਂ ਤੋਂ ਕੋਈ ਪਤੰਗ ਪਤੰਗ ਵਾਸਤੇ ਤੁਹਾਡੇ ਵੱਲੋਂ?
नहीं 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 नहीं।
ਨਹੀਂ? ਫਿਰ ਕੀ ਕਾਰਨ ਹੋਇਆ ਵੀ ਬੱਚੇ ਐ ਚਲੇ ਗਏ?
बच्चे को दिमाग है, खेलते खेलते अपने निकल गए।
ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਲੱਗਿਆ ਵੀ ਬੱਚੇ ਘਰ ਨਹੀਂ ਹੈ?
हम लोग बाजार गए थे सब्जी सुब्जी लाने के लिए, आए छः सात सात बजे के, पौने सात आठ बजे के करीब में आए। उसके बाद में बच्चे नहीं था।
ਪਹਿਲਾਂ ਜਦੋਂ ਲੱਭਿਆ?
तब हाँ, तभी तभी से लभना शुरू कर दिया।
किस दिन गए थे?
तेरह तारीख को।
ਲੋਹੜੀ ਵਾਲੇ।
ਫਿਰ ਪੁਲਿਸ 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 ਕੋਲ ਕਦੋਂ ਗਏ ਤੁਸੀਂ ਕੰਪਲੇਂਟ ਕਰਾਉਣ, ਕਿੰਨੇ ਦਿਨਾਂ ਬਾਅਦ?
हाँ जी, हाँ जी। दूसरा दिन दूसरा दिन चौदह तारीख को।
ਹੁਣ ਖੁਸ਼ ਹੋ, ਬੱਚੇ ਮਿਲ ਗਏ ਨੇ?
हाँ जी, खुश है, खुश है।
ਬੱਚੇ ਜਦੋਂ ਘਰੋਂ ਗਏ ਬੱਚੇ ਜਦੋਂ ਘਰੋਂ ਗਏ ਕੋਈ ਪੈਸੇ ਜਾਂ ਕੋਈ ਚੀਜ਼ ਲੈ ਕੇ ਗਏ ਸੀ ਘਰੋਂ ਨਾਲ?
नहीं, वो उनसे उन, उनसे वो बच्चे साढ़े तीन सौ रुपये लेकर गया था उनका बच्चा, हमारा बच्चा एक भी पैसा नहीं लेकर गया था।
क्या नाम है जी आपका?
ਆਹੀ ਨਾਮ ਕੀ ਤੁਹਾਡਾ?
ਮੀਰਾ ਜੀ।
हाँ जी।
ਮੀਰਾ ਦੇਵੀ ਜੀ।
मीरा जी, आपके बच्चे खो गए थे, अब मिल चुके हैं, पुलिस वालों ने ढूंढ दिया, कैसा लग रहा है? क्या बात हुई थी, कैसे लापता हुए थे?
ਕੁਛ ਨਹੀਂ ਹੋਇਆ ਸੀ ਜੀ, ਉਹ ਤਾਂ ਵੀ ਖੇਡਦੇ ਖੇਡਦੇ ਬੈਠੇ ਤੇ ਉਹ ਵੀ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬਹਿ ਜਾਓ ਉਰੇ, ਵੀ ਅਸੀਂ ਸ਼ਹਿਰ ਜਾ ਕੇ ਆਉਂਦੇ ਹਾਂ, ਸਮਾਨ ਪਾਪਾ ਲੈ ਕੇ ਆਉਂਦੇ ਹਾਂ। ਬਸ ਉਹ ਇੰਨੇ ਮਿੰਟ 'ਚ ਨਿਕਲ ਗਏ ਘਰੋਂ, ਕਹਿੰਦੇ ਲੋਹੜੀ ਮੰਗਣ ਜਾਂਦੇ ਆ। ਜਿਹੜੀ ਗੁੜੀਆ ਹੈਗੀ ਸੀ ਘਰੇ, ਉਹਨਾਂ ਨੂੰ ਕਹਿੰਦੇ ਕਿ ਵੀ ਮੈਂ ਲੋਹੜੀ ਮੰਗਣ ਜਾਂਦੇ ਆ। ਗੁੜੀਆ ਕਹਿੰਦੀ ਵੀ ਤੁਸੀਂ ਜਾਣਾ ਨਹੀਂ ਹੈਗਾ, ਵੀ ਮੰਮੀ ਆ ਰਹੇ ਨੇ। ਬਸ ਇਹ ਕਹਿੰਦੇ ਮੰਨਿਆ ਨਹੀਂ ਗੱਲ ਉਹਨਾਂ ਦੇ, ਇਹ ਬਾਗੇ ਲੋਹੜੀ ਮੰਗਣ। ਲੋਹੜੀ ਮੰਗਣ ਗਿਆ, ਮੁੜ ਕੇ ਆਏ ਨਹੀਂ ਗੇ ਘਰੇ।
ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਿਆ?
ਪਤਾ ਤਾਂ ਸਾਨੂੰ ਵੇਟ ਕਰਿਆ ਉਹਨਾਂ ਨੂੰ ਨੌ ਵਜੇ ਤੱਕ ਜੀ, ਵੀ ਆ ਜਾਣਗੇ, ਚੱਲ ਲੋਹੜੀ ਮੰਗ ਕੇ। ਜਦੋਂ ਨਹੀਂ ਆਏ ਉਹ ਘਰੇ, ਫਿਰ ਅਸੀਂ ਲੱਭਣ ਵਾਗੇ।
ਜਦੋਂ ਨਹੀਂ ਮਿਲੇ ਫਿਰ ਪੁਲਿਸ ਕੰਪਲੇਂਟ ਕੀਤੀ?
ਜੀ, ਸਾਨੂੰ ਤਾਂ ਐਂ ਸੀ ਕਿ ਉਹ ਆ ਜਾਣਗੇ ਘਰੇ, ਐਂ ਦਿਮਾਗ 'ਚ ਸੀ ਵੀ ਆ ਜਾਣਗੇ ਘਰੇ ਉਹ, ਤਾਂ ਕਰਕੇ ਜੀ।
ਰਹਿائش ਕਿੱਥੇ ਹੈ ਤੁਹਾਡੀ, ਕਿੱਥੇ ਰਹਿਣਾ ਨੇ ਹੋ?
ਅਸੀਂ ਸੀਬੀਆ ਰਹਿਣ ਵਾਲੇ ਜੀ।
ਪਿੰਡ ਸੀਬੀਆ।
ਹਾਂ, ਸੁਨਾਮ ਰੋਡ ਤੇ ਜੀ।
ਕੋਈ ਬੱਚਾ ਪੈਸੇ ਵੀ ਲੈ ਕੇ ਗਿਆ ਸੀ?
ਪੈਸਾ ਲੈ ਕੇ ਗਿਆ ਸੀ ਮੁੰਡਾ ਜੀ ਸਾਡਾ।
ਕਿੰਨੇ?
ਸਾਢੇ ਤਿੰਨ ਸੌ ਲੈ ਗਏ ਸੀ।
ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਪੈਸੇ ਵੀ ਨਹੀਂ ਹੈ ਤਾਂ ਸ਼ੱਕ ਪਿਆ ਵੀ ਬੱਚੇ ਕਿੱਧਰ ਉੱਧਰ ਚਲੇ ਗਏ?
ਨਹੀਂ ਜੀ, ਮੇਰੀ ਗੱਲ ਸੁਣੋ, ਜਿਵੇਂ ਸੱਕ ਐ ਪਿਆ ਵੀ ਗੁੜੀਆ ਕਹਿੰਦੀ ਸੀ ਮੰਮੀ ਲੈ ਗਈ ਕੱਢ ਕੇ ਸ਼ਹਿਰ। ਜਦੋਂ ਮੈਂ ਉਹਨੂੰ ਕਿਹਾ ਮੈਂ ਨਹੀਂ ਲੈ ਕੇ ਗਈ ਕੱਢ ਕੇ ਸ਼ਹਿਰ, ਜਵਾਕਾਂ ਜਦੋਂ ਨਹੀਂ ਆਏ ਘਰੇ ਬਾਰਾਂ ਇੱਕ ਵਜੇ, ਫਿਰ ਮੈਂ- ਗੁੜੀਆ ਕਹਿੰਦੀ ਮੰਮੀ ਵੀ ਪੰਕਜ ਲੈ ਗਿਆ ਉਹ ਫਿਰ ਤਾਂ ਕੱਢ ਕੇ, ਸਾਨੂੰ ਐਂ ਸ਼ੱਕ ਪਿਆ।
ਹੁਣ ਖੁਸ਼ ਹੋ, ਬੱਚੇ ਮਿਲ ਗਏ?
ਹਾਂਜੀ, ਖੁਸ਼ ਹੈ ਜੀ।